ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸ਼ਾਟ ਬਣਾ ਰਹੇ ਆ ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਪ੍ਰਤਾਪ ਸਿੰਘ ਸ਼ਾਹ ਦੇ ਫਾਰਮ ਤੋਂ ਸੱਤ ਨਗ ਵਿਖਾਵਾਂਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਠੀਕ ਠਾਕ?
ਵਧੀਆ ਵਧੀਆ ਜੀ।
ਦੱਸੀਏ ਜੀ ਇਹਦੇ ਬਾਰੇ, ਮੈਂ ਬਾਰੇ ਸੂਆ ਕਿੰਨਾ ਜੀ?
ਇਹ ਭਾਜੀ ਪਹਿਲਾ ਸੂਆ ਸੂਈ ਝੋਟੀ, ਮਗਰ ਕਟਾ ਜੇ, ਸੂਈ ਨੂੰ ਤਿੰਨ ਮਹੀਨੇ ਹੋਏ ਜੇ।
ਹਾਂਜੀ। ਦੁੱਧ ਕਿੰਨਾ ਜੀ?
ਦੁੱਧ ਭਾਜੀ ਇਹਦੇ ਥੱਲੇ ਹੈਗਾ ਜੇ ਸੱਤ ਜਾਂ ਛੇ ਲੀਟਰ ਲਾਵੇ ਕੋਈ ਪੱਕਾ।
ਮੁੱਲ ਕਿੰਨਾ ਜੀ?
ਮੁੱਲ ਦੀ ਗੱਲ ਕਰੀਏ ਤੇ ਪੂਰੇ ਚੁਤਾਲੀ ਹਜ਼ਾਰ ਦੇ ਵਿੱਚ ਪਹੁੰਚ ਜਾ, ਗੱਡੀ ਆਪਦੀ ਲੈ ਪੂਰੇ ਇਕਤਾਲੀ ਹਜ਼ਾਰ ਦੀ।
ਅੱਗੇ ਆਓ ਜੀ।
ਹਾਂਜੀ, ਗਾੜੀ ਭਾਜੀ ਤਾਜੀ ਸੂਈ ਜੇ ਮਹੀਂ, ਗਿੱਲੇ ਨਾੜੂ ਤੇ, ਮਗਰ ਕਟਾ ਜੇ ਨੀਲੀ ਦਾ ਲੋਹੀ, ਲੋਹੇ ਮਾਲੀ ਦਾ।
ਬਿਲਕੁਲ ਤਾਜੀ ਸੂਈ। ਹਾਂਜੀ। ਹੂੰ। ਹਾਂਜੀ। ਹਾਂਜੀ, ਬੋਲਾ ਕਿੰਨਾ ਜੀ?
ਹਾਂ, ਬੌਲਾ ਭਾਜੀ ਛੇ ਲੀਟਰ ਆ।
ਅੱਛਾ ਜੀ, ਮੁੱਲ ਕਿੰਨਾ ਜੀ?
ਹਾਂ, ਸੂਈ ਕੱਲ ਦੀ ਆ ਮਹੀਂ। ਮੁੱਲ ਭਾਜੀ ਇਹਦੀ ਪੰਤਾਲੀ ਹਜ਼ਾਰ ਦੇ ਵਿੱਚ ਪਹੁੰਚ ਜਾ, ਗੱਡੀ ਆਪਦੀ ਲੈ ਪੂਰੇ ਬਤਾਲੀ ਹਜ਼ਾਰ ਦੀ।
ਬਤਾਲੀ ਹਜ਼ਾਰ ਜੀ।
ਹਾਂਜੀ, ਗਾੜੀ ਭਾਜੀ ਵੱਡੀ ਮਹੀਂ, ਸੂਈ ਨੂੰ ਸਾਢੇ ਤਿੰਨ ਚਾਰ ਮਹੀਨੇ ਆ, ਭੈਣ ਭਰਾਵਾਂ ਦੀ ਗਾੜੀ, ਸੂਆ ਆਪਦਾ ਕੋਈ ਜੱਜ ਕਰ ਲੇ।
ਹਾਂਜੀ, ਇਹ ਤੋਂ ਅੱਗੇ ਆਈਏ। ਹੂੰ। ਹੂੰ। ਦੁੱਧ ਕਿੰਨਾ ਜੀ?
ਤੇ ਦੁੱਧ ਦੇ ਥੱਲੇ ਭਾਜੀ ਹੈਗਾ ਇਹ ਛੇ ਲੀਟਰ।
ਅੱਛਾ, ਮੁੱਲ ਕਿੰਨਾ ਜੀ?
ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ। ਇਹਦਾ ਮੁੱਲ ਭਾਜੀ ਚੁਤਾਲੀ ਹਜ਼ਾਰ ਦੇ ਵਿੱਚ ਪਹੁੰਚ ਜਾ, ਗੱਡੀ ਆਪਦੀ ਲੈ ਆਵੇ ਪੂਰੇ ਇਕਤਾਲੀ ਹਜ਼ਾਰ ਦੀ।
ਇਕਤਾਲੀ ਹਜ਼ਾਰ ਜੀ। ਹਾਂਜੀ, ਇਹ ਤੋਂ ਅੱਗੇ ਚਾਰ ਨੰਬਰ ਜੀ।
ਹਾਂਜੀ, ਗਾੜੀ ਭਾਜੀ ਆ ਗਈ ਝੋਟੀ, ਪਹਿਲਾ ਸੂਆ, ਦੂਜਾ ਲਾਵੇ, ਤੀਜਾ ਲਾਵੇ, ਕੋਈ ਦਸਵਾਂ ਲਾਵੇ, ਆਪਦੀ ਸਮਝ ਵਿੱਚ। ਮਗਰ ਜਿਹੜੇ ਕੱਟਾ ਸੂਈ ਨੇ ਇਹਨੂੰ ਵੀ ਤਿੰਨ ਸਾਢੇ ਤਿੰਨ ਮਹੀਨੇ ਆਏ।
ਦੁੱਧ ਕਿੰਨਾ ਜੀ?
ਦੁੱਧ ਸੱਤ ਲੀਟਰ ਆ। ਇਹਦਾ ਭਾਅ ਭਾਜੀ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ ਜਾ, ਗੱਡੀ ਆਪਦੀ ਲੈ ਆਵੇ ਪੂਰੇ ਪੰਜਾਹ ਹਜ਼ਾਰ ਦੀ ਗਾੜੀ।
ਹਾਂਜੀ। ਪੰਜਾਹ ਹਜ਼ਾਰ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।